ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਸ੍ਰੀ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਾਉ ਨਿਧਿ ਆਵੈ ਧਾਇ, ਸਭ ਥਾਈ ਹੋਈ ਸਹਾਇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਯੋਗ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਰਸ਼ਨ ਰਾਮਦਾਸ ਆਪਣੇ ਜੀ ਸ੍ਰੀ।
ਵਾਹ।
ਵਾਹਿਗੁਰੂ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ
ਕਾਹਨੂੰ ਲੱਗਦੀ, ਉੱਚਾ ਹੋ ਕੇ ਮਾਨ ਨਾ ਕਰੀਂ।
Waheguru, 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 waheguru,
waheguru, waheguru, waheguru, waheguru. ਚੱਕ ਕੇ ਮੱਥੇ ਦੇ ਨਾਲ ਲਾਵਾਂ, ਘਰ ਆਈਆਂ ਸੰਗਤਾਂ ਦੇ।
ਵਾਹਿਗੁਰੂ। ਜਮ ਕੰਕਰ
ਨਸ ਗਏ ਵਿਚਾਰ, ਦਰਸ ਤੇਰੇ ਕੀ ਪਿਆਸ ਮਨ ਲਾਗੀ, ਦਰਸ ਤੇਰੇ ਕੀ ਪਿਆਸ ਮਨ ਲਾਗੀ।
ਇੱਕ ਵਾਰ ਭਾਈ ਗੌਂਡਾ ਜੀ, ਸੱਤਵੇਂ ਪਾਤਸ਼ਾਹ ਸਤਿਗੁਰੂ ਗੁਰੂ ਹਰਿਰਾਏ ਮਹਾਰਾਜ ਜੀ ਗੱਦੀ ਤੇ ਬਿਰਾਜਮਾਨ ਨੇ। ਸਤਿਗੁਰੂ ਜੀ ਕੀਰਤਪੁਰ ਸਾਹਿਬ ਵਸੇ ਹੋਏ ਆ। ਉੱਥੇ ਇੱਕ ਭਾਈ ਗੌਂਡਾ ਨਾਮ ਦਾ ਸਿੱਖ ਰਹਿੰਦਾ ਮਹਾਰਾਜ ਕੋਲ। ਇਹ ਬੜੀ ਭਾਵਨਾ ਦੇ ਨਾਲ ਮਹਾਰਾਜ ਦੇ ਦਰ ਘਰ ਦੀ ਸੇਵਾ ਕਰਦਾ ਹੈ। ਬਹੁਤ ਪਿਆਰ ਦੇ ਨਾਲ ਸਿੱਖਾਂ ਨੂੰ ਲੰਗਰ ਛਕਾਉਣ ਦੀ ਸੇਵਾ, ਬਾਣੀ ਪੜ੍ਹਨ ਦੀ ਸੇਵਾ, ਜਿਹੜੀ ਵੀ ਕੋਈ ਸੇਵਾ ਮਿਲਦੀ ਹੈ ਨਾ, ਭੱਜ ਕੇ ਸੇਵਾ ਕਰਦਾ ਹੈ। ਸਤ ਬਚਨ ਦਾ ਅਧਿਕਾਰੀ ਹੈ। ਗੁਰੂ ਹਰਿਰਾਏ ਮਹਾਰਾਜ ਬੜਾ ਦੁਲਾਰ ਕਰਦੇ ਭਾਈ ਗੌਂਡੇ ਨੂੰ। ਮਹਾਰਾਜ ਨੇ ਭਾਈ ਗੌਂਡੇ ਨੂੰ ਬੁਲਾਇਆ, ਸਿੱਖਾ, ਹੁਣ ਤੇਰੀ ਸਿੱਖੀ, ਤੇਰਾ ਪਿਆਰ ਅਕਾਲ ਪੁਰਖ ਦੇ ਦਰ ਤੇ ਕਬੂਲਿਆ ਗਿਆ ਹੈ, ਤੇਰੀ ਸਿੱਖੀ ਪ੍ਰਵਾਨ ਹੋ ਚੁੱਕੀ ਹੈ, ਹੁਣ ਤੂੰ ਪ੍ਰਵਾਨਿਆ ਹੋਇਆ, ਹੁਣ ਤੂੰ ਇੱਦਾਂ ਕਰ ਵੀ ਕਾਬਲ ਦੀ ਧਰਤੀ ਤੇ ਜਾ ਕੇ ਸਿੱਖੀ ਦਾ ਪ੍ਰਚਾਰ ਕਰ। ਸਿੱਖ ਦਾ ਜਾਣ ਨੂੰ ਜੀ ਨਹੀਂ ਕਰਦਾ, ਵਿਆਕੁਲ ਹੈ ਮਹਾਰਾਜ ਤੋਂ ਬਿਨਾਂ। ਮਹਾਰਾਜ ਦੇ ਚਰਨ ਫੜ ਲਏ, ਮਹਾਰਾਜ ਤੁਹਾਡਾ ਹੁਕਮ ਤਾਂ ਟਾਲ ਨਹੀਂ ਸਕਦਾ ਮੈਂ, ਪਰ ਸਤਿਗੁਰੂ ਮੇਰਾ ਚਿੱਤ ਨਹੀਂ ਕਰਦਾ। ਜਦੋਂ ਪਰਮੇਸ਼ਰ ਨਾਲ ਤਾਰਾਂ ਜੁੜ ਜਾਣ ਨਾ, ਤੁਸੀਂ ਦੇਖੋ ਦੁਨਿਆਵੀ ਤੌਰ ਤੇ ਜਦੋਂ ਕਿਸੇ ਮਨੁੱਖ ਨਾਲ ਸਾਡਾ ਇੰਨਾ ਪਿਆਰ ਹੋ ਜੇ ਗੂੜਾ, ਚਾਣਚੱਕ ਨੂੰ ਛੱਡ ਕੇ ਜਾਣਾ ਪਵੇ, ਸਾਡੇ ਤੋਂ ਸਹਾਰਿਆ ਨਹੀਂ ਜਾਂਦਾ, ਸਾਡੇ ਤੋਂ ਗੱਲ ਜਿਹੜੀ ਆ ਸਹਾਰੀ ਨਹੀਂ ਜਾਂਦੀ, ਸਾਡੇ ਤੋਂ ਦੁੱਖ ਜਿਹੜਾ ਸਹਾਰਿਆ ਨਹੀਂ ਜਾਂਦਾ। ਇਹ ਵਿਛੋੜੇ ਦਾ ਦੁੱਖ ਹੈ ਤੇ ਵਿਛੋੜੇ ਦਾ ਦੁੱਖ ਸਾਰਿਆਂ ਨਾਲੋਂ ਜ਼ਿਆਦਾ ਜਿਹੜਾ ਦੁਖੀ ਕਰਦਾ ਬੰਦੇ ਨੂੰ। ਕਈ ਬੱਚਿਆਂ ਦੇ ਮਾਪੇ ਦੁਨੀਆ ਵਿੱਚੋਂ ਚਲੇ ਜਾਂਦੇ ਨੇ, ਕਈ ਮਾਪਿਆਂ ਦੇ ਨੌਜਵਾਨ ਪੁੱਤਰ ਦੁਨੀਆ ਵਿੱਚੋਂ ਵਿਛੜ ਕੇ ਚਲੇ ਜਾਂਦੇ ਨੇ, ਕਈ ਛੋਟੇ ਛੋਟੇ ਬੱਚੇ ਦੁਨੀਆ ਵਿੱਚੋਂ ਚਲੇ ਜਾਂਦੇ ਨੇ। ਸਾਰੀ ਉਮਰ ਮਾਪੇ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੁੰਦਾ। ਇਸੇ ਤਰ੍ਹਾਂ ਜਦੋਂ ਵਿਛੋੜਾ ਪੈਂਦਾ ਨਾ ਰੱਬ ਦਾ ਤੇ ਪਿਆਰ ਵਾਲਿਆਂ ਦਾ, ਵੈਸੇ ਰੱਬ ਤੇ ਰੱਬ ਤੇ ਪਿਆਰ ਵਾਲਿਆਂ ਦਾ ਕਦੇ ਵਿਛੋੜਾ ਨਹੀਂ ਪੈਂਦਾ, ਕਿਉਂਕਿ ਸਦੀਵੀ ਅੰਦਰੋਂ ਜੁੜੇ ਹੋਏ ਨੇ। ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੰਚ ਤਨੀ, ਇਦਾਂ ਦੀ ਗੰਢ ਪਾਈ ਹੈ ਰੱਬ ਨੇ, ਕੋਈ ਤੋੜ ਨਹੀਂ ਸਕਦਾ, ਕਿਉਂਕਿ ਇਸ਼ਕ ਹੈ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਮਹਾਰਾਜ ਕਹਿੰਦੇ ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿੰਨਾ ਨਾਮ ਤੇ ਭੋਏ ਭਾਰ ਥੀਏ। ਮਹਾਰਾਜ ਕਹਿੰਦੇ ਜਿਹੜੇ ਨਾਮ ਨਹੀਂ ਨਾ ਜਪਦੇ, ਉਹ ਇਦਾਂ ਮੰਨੋ ਵੀ ਧਰਤੀ ਤੇ ਉਹਨਾਂ ਦਾ ਭਾਰ ਹੀ ਹੈ, ਧਰਤੀ ਉਹਨਾਂ ਦਾ ਬੋਝ ਹੀ ਮੰਨਦੀ ਆਪਣੇ ਸਰੀਰ ਤੇ। ਕਲਯੁਗ ਦਾ ਭਿਆਨਕ ਸਮਾਂ ਸੀ, ਏਡੀ ਕੁਰਲਾਹਟ ਦੁਨੀਆ ਤੇ ਪਈ, ਬੰਦੇ ਨੂੰ ਬੰਦਾ ਨਹੀਂ ਸਮਝਿਆ ਜਾਂਦਾ। ਚਾਰ ਸ਼੍ਰੇਣੀ ਵਿੱਚ ਬੰਦੇ ਨੂੰ ਵੰਡਿਆ ਗਿਆ, ਖੱਤਰੀ, ਬ੍ਰਾਹਮਣ, ਸੂਦਰ, ਵੈਸ਼। ਕਹਿੰਦੇ ਸੂਦਰ ਦਾ ਪਰਛਾਵਾਂ ਪੈ ਗਿਆ, ਪਿਟਿਆ ਗਿਆ। ਧਰਤੀ ਤੇ ਨਾਮ ਦੀ ਗੱਲ ਨਹੀਂ ਸੀ ਕੋਈ। ਫਿਰ ਧਰਤੀ ਨੇ ਅਕਾਲ ਦੇ ਅੱਗੇ ਅਰਦਾਸ ਕੀਤੀ ਤੇ ਖੁਦ ਖੁਦਾਇਆ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਪ੍ਰਗਟ ਹੋਏ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਵਾ। ਮਹਾਰਾਜ ਜੀ ਪਾਂਧੇ ਕੋਲੇ ਪੜਨ ਗਏ ਤੇ ਪਾਂਧੇ ਨੂੰ ਪੜ੍ਹਾ ਕੇ ਆਏ, ਉਹਨੂੰ ਪੜ੍ਹਾਇਆ, ਉਹਨੂੰ ਦੱਸਿਆ ਵੀ ਤੇਰੀ ਵਿੱਦਿਆ ਇੱਥੋਂ ਤੱਕ ਹੀ ਕੰਮ ਕਰੇਗੀ, ਅੱਗੇ ਨਹੀਂ ਜਾਏਗੀ, ਅੱਗੇ ਸੱਚ ਮਾਰਗ ਚੱਲੇਗਾ। ਉੱਥੇ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਉੱਥੇ ਸੱਚ ਨਾਲ ਹੀ ਖੇੜਾ ਛੁੱਟਣਾ ਹੈ। ਭਾਈ ਗੋਂਡਾ ਜੀ ਕਹਿਣ ਲੱਗਾ, ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰੂ ਗੁਰੂ ਹਰਿਰਾਏ ਮਹਾਰਾਜ ਜੀ, ਆਪ ਜੀ ਦਾ ਹੁਕਮ ਤਾਂ ਮੈਂ ਮੋੜ ਨਹੀਂ ਸਕਦਾ, ਪਰ ਸਾਹਿਬ ਜੀ ਤੁਹਾਨੂੰ ਛੱਡ ਕੇ ਜਾਣ ਨੂੰ ਚਿੱਤ ਨਹੀਂ ਕਰਦਾ। ਸਤਿਗੁਰੂ ਨੇ ਭਾਈ ਗੌਂਡੇ ਨੂੰ ਗਲਵੱਕੜੀ ਵਿੱਚ ਲਿਆ, ਤੇ ਭਾਈ ਗੌਂਡਾ ਸਤਿਗੁਰ ਤੋਂ ਵਿਦਾਇਗੀ ਲੈ ਕੇ ਕਾਬਲ ਵੱਲ ਚੱਲ ਪਿਆ। ਕਾਬਲ ਜਾ ਕੇ ਭਾਈ ਗੌਂਡੇ ਨੇ ਇੱਕ ਧਰਮਸ਼ਾਲਾ ਬਣਾਈ, ਬਹੁਤ ਸੁੰਦਰ। ਆਉਂਦੇ ਜਾਂਦੇ ਰਾਹਗੀਰਾਂ ਨੂੰ ਉਹ ਬਿਠਾ ਕਰਕੇ ਗੁਰੂ ਕਾ ਲੰਗਰ ਛਕਾਉਂਦਾ ਹੈ। ਉੱਥੇ ਮਾਇਆ ਦਾ ਪਸਾਰਾ ਚੱਲਣ ਲੱਗ ਪਿਆ। ਜਿਵੇਂ ਅੱਜ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਮਾਇਆ ਟੇਕ ਰਹੇ ਹਾਂ, ਇਸ ਤਰ੍ਹਾਂ ਮਾਇਆ ਸੰਗਤਾਂ ਦੇਣ ਲੱਗ ਪਈਆਂ। ਉਹਨਾਂ ਮਾਇਆ ਦਾ ਉਹ ਪੈਸਿਆਂ ਨੂੰ ਇਕੱਠੇ ਕਰਕੇ ਭਾਈ ਗੌਂਡੇ ਨੇ ਉਹ ਧਰਮਸ਼ਾਲਾ ਹੋਰ ਵੱਡੀ ਬਣਾਈ। ਉੱਥੇ ਲੰਗਰ ਦਾ ਪ੍ਰਵਾਹ ਚੱਲਿਆ ਕਰੇ, ਆਂਦੀਆਂ ਜਾਂਦੀਆਂ ਸੰਗਤਾਂ ਨੂੰ ਇਸ਼ਨਾਨ ਦਾ ਪ੍ਰਬੰਧ, ਉਹਨਾਂ ਨੂੰ ਜਲ ਪਾਣੀ ਗ੍ਰਹਿਣ ਦਾ ਪ੍ਰਬੰਧ ਕਰਾਇਆ ਜਾਵੇ। ਇਹ ਸਾਰੇ ਪ੍ਰਬੰਧ ਭਾਈ ਗੌਂਡੇ ਵੱਲੋਂ ਉੱਥੇ ਕੀਤੇ ਗਏ। ਇਹ ਜਿੰਨਾ ਪ੍ਰਬੰਧ ਕਰਦੇ ਕਰਦੇ ਤੇ ਭਾਈ ਗੌਂਡਾ ਹਮੇਸ਼ਾ ਪਰਮੇਸ਼ਰ ਦੀ ਕੀਰਤੀ ਕਰਦਾ ਰਹਿੰਦਾ, ਹਮੇਸ਼ਾ ਹੀ ਪਰਮੇਸ਼ਰ ਦਾ ਧਿਆਨ ਲਾਉਣਾ ਲਾਉਣਾ। ਸਾਡੇ ਵਿਦਵਾਨ ਲਿਖਦੇ ਨੇ, ਭਾਈ ਗੌਂਡੇ ਨੇ ਇਸ਼ਨਾਨ ਕਰਨਾ, ਇੱਕ ਪਹਿਰ ਰਹਿੰਦਿਆਂ ਤੇ ਜਾਗ ਪੈਣਾ, ਪਹਿਲੇ ਪਹਿਰ ਵੀ ਜਾਗ ਪੈਣਾ, ਇਸ਼ਨਾਨ ਕਰਕੇ ਜਪਜੀ ਸਾਹਿਬ ਦਾ ਪਾਠ ਕਰਨਾ ਤੇ ਕਿੰਨਾ ਕਿੰਨਾ ਚਿਰ। ਕਈਆਂ ਨੇ ਦੋ ਦੋ ਪਹਿਰਾਂ ਦੀ ਗੱਲ ਕੀਤੀ, ਦੋ ਪਹਿਰ ਭਾਈ 8 ਘੰਟੇ ਬਣਦੇ ਆ। ਇੰਨਾ ਇੰਨਾ ਪਹਿਰ ਬੰਦਗੀ ਕਰੀ ਜਾਣੀ, ਅਡੋਲ ਅਵਸਥਾ ਵਿੱਚ ਬੈਠੇ ਰਹਿਣਾ। ਕਈ ਵਾਰੀ ਭਾਈ ਗੌਂਡੇ ਨੂੰ ਸੀ ਪਤਾ ਨਹੀਂ ਸੀ ਲੱਗਦਾ ਵੀ ਕਿੱਥੇ ਬੈਠੇ ਆ, ਕੋਈ ਕਾਰਜ ਕਰਨਾ, ਕੰਮਕਾਰ ਭੁੱਲ ਜਾਇਆ ਕਰਦੇ, ਇੰਨਾ ਮਗਨ ਹੋ ਜਾਣਾ ਸਿਮਰਨ ਦੇ ਵਿੱਚ। ਇੱਕ ਵਾਰੀ ਭਾਈ ਗੌਂਡਾ ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਕੀਤਾ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਸ਼ੁਰੂ ਕਰ ਦਿੱਤਾ, ਜਪਜੀ ਸਾਹਿਬ ਦਾ ਪਾਠ ਕਰਨ ਲੱਗੇ ਨੇ। ਇੱਧਰ ਗੁਰੂ ਹਰਰਾਏ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ਼ਨਾਨ ਕਰ ਸਾਰੀ ਕਿਰਿਆ ਮਹਾਰਾਜ ਦੀ ਬਾਣੀ ਨਿਤਨੇਮ ਕਰਕੇ ਸਤਿਗੁਰੂ ਜੀ ਸਿੰਘਾਸਣ ਤੇ ਬਿਰਾਜਮਾਨ ਹੋ ਗਏ, ਜਿਵੇਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ, ਸਾਹਿਬ ਜੀ ਬਿਰਾਜਮਾਨ ਨੇ। ਇੰਦਰ ਭਾਈ ਗੌਂਡਾ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਤਾ। ਬਾਣੀ ਪੜ੍ਹਦਿਆਂ ਪੜ੍ਹਦਿਆਂ, ਬਾਣੀ ਪੜ੍ਹਦਿਆਂ ਪੜ੍ਹਦਿਆਂ ਪੰਕਤੀ ਆ ਗਈ, ਸੁਣਿਐ ਲਾਗੈ ਸਹਿਜ ਧਿਆਨ। ਕਿ ਬਾਣੀ ਨੂੰ ਪੜ੍ਹਨ ਸੁਣਨ ਕਰਕੇ ਸਹਿਜ ਧਿਆਨ ਲੱਗ ਜਾਂਦਾ। ਹੁਣ ਸਤਿਗੁਰ ਦੇ ਚਰਨਾਂ ਦਾ ਧਿਆਨ ਧਰ ਲਿਆ ਭਾਈ ਗੌਂਡੇ ਨੇ। ਬਾਣੀ ਪੜ੍ਹਦਿਆਂ ਪੜ੍ਹਦਿਆਂ ਜਾਪ ਕਰੀ ਜਾ ਰਹੇ, ਧਿਆਨ ਗੁਰੂ ਦੇ ਚਰਨਾਂ ਦਾ ਧਰ ਲਿਆ, ਕਿਉਂਕਿ ਗੁਰੂ ਸਾਹਿਬ ਨਾਲ ਇਸ਼ਕ ਬਹੁਤ ਹੈ, ਗੁਰੂ ਸਾਹਿਬ ਨਾਲ ਪਿਆਰ ਬਹੁਤ ਹੈ। ਸਤਿਗੁਰ ਜੀ ਸਿੰਘਾਸਣ ਤੇ ਬੈਠੇ ਨੇ, ਇੱਦਾਂ ਮੰਨ ਲਓ ਭਾਈ ਗੌਂਡੇ ਨੇ ਗੁਰੂ ਸਾਹਿਬ ਦੇ ਚਰਨ ਦੋਵੇਂ ਹੱਥਾਂ ਨਾਲ ਫੜ ਲਏ। 8 ਪਹਿਰ ਭਾਈ ਗੌਂਡਾ ਬੰਦਗੀ ਕਰਦਾ ਰਿਹਾ, 2 ਪਹਿਰ 8 ਘੰਟੇ, 8 ਘੰਟੇ ਸਤਿਗੁਰੂ ਗੁਰੂ ਹਰਰਾਏ ਮਹਾਰਾਜ ਜੀ ਸਿੰਘਾਸਣ ਤੇ ਬੈਠੇ ਰਹੇ, ਹਿੱਲੇ ਨਹੀਂ ਬਿਲਕੁਲ ਵੀ, ਅਡੋਲ ਅਵਸਥਾ 'ਚ ਬੈਠੇ ਰਹੇ। ਸਾਰੇ ਸਿੱਖ ਮਹਾਰਾਜ ਵੱਲ ਦੇਖ ਰਹੇ ਨੇ ਵੀ ਸਤਿਗੁਰੂ ਜੀ ਅੱਜ ਉੱਠ ਕਿਉਂ ਨਹੀਂ ਰਹੇ। ਇਧਰੋਂ ਲਾਂਗਰੀ ਸਿੰਘ ਨੇ ਪ੍ਰਸ਼ਾਦਾ ਤਿਆਰ ਕੀਤਾ, ਸਤਿਗੁਰੂ ਨੂੰ ਆ ਕੇ ਬੇਨਤਾ ਕੀਤਾ, ਮਹਾਰਾਜ ਲੰਗਰ ਪ੍ਰਸ਼ਾਦਾ ਤਿਆਰ ਹੈ, ਆਪ ਜੀ ਛਕੋ। ਮਹਾਰਾਜ ਕੁਝ ਬੋਲੇ ਨਾ।
ਥੋੜੇ ਸਮੇਂ ਬਾਅਦ ਸਿੰਘ ਫਿਰ ਆਇਆ। ਸਤਿਗੁਰੂ ਜੀ ਬੋਲੇ ਕੋਈ ਨਾ। ਇਧਰੋਂ ਭਾਈ ਗੋਂਡੇ ਦੀ ਸਮਾਧੀ ਟੁੱਟੀ ਤੇ ਸਤਿਗੁਰੂ ਗੁਰੂ ਹਰਰਾਏ ਮਹਾਰਾਜ ਜੀ ਖੜੇ ਹੋਏ। ਖੜੇ ਹੋ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਲੰਗਰ ਵਿੱਚ ਆਏ, ਕਿਉਂਕਿ ਸਿੱਖ ਗੁਰੂ ਸਾਹਿਬ ਨਾਲ ਇੰਨਾ ਪਿਆਰ ਕਰਦੇ ਸਨ, ਜਿੰਨਾ ਚਿਰ ਸਤਿਗੁਰੂ ਪ੍ਰਸ਼ਾਦਾ ਨਹੀਂ ਸੀ ਛਕਦੇ, ਸਿੱਖਾਂ ਨੇ ਇੱਕ ਬੁਰਕੀ ਵੀ ਆਪਣੇ ਮੂੰਹ ਵਿੱਚ ਨਹੀਂ ਪਾਈ। ਇਹ ਪਿਆਰ ਹੁੰਦਾ ਗੁਰੂ ਨਾਲ। ਜਦੋਂ ਤੁਹਾਡੇ ਥਾਲ ਤੁਹਾਡੇ ਸਜ ਕੇ ਸਾਹਮਣੇ ਆਵੇ ਨਾ, ਇੱਕ ਸ਼ਲੋਕ ਜ਼ਰੂਰ ਯਾਦ ਕਰਿਓ। ਸ਼ਲੋਕ: ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਤੁਹਾਡੀ ਕਿਰਪਾ ਨਾਲ ਛਕਣ ਲੱਗਿਆ। 36 ਪ੍ਰਕਾਰ ਦਾ ਭੋਜਨ ਤੁਸੀਂ ਦਿੱਤਾ ਹੈ। ਰੈਣ ਦਿਨਸ ਪ੍ਰਭਾਤ ਤੂੰ ਹੈ ਹੀ ਗਾਵਣਾ, ਜੀ ਜੰਤ ਸਰਬੱਤ ਨਾਉ ਤੇਰਾ ਧਿਆਵਣਾ, ਹੱਥ ਜੋੜ ਕੇ ਬੇਨਤੀ ਕਰਨੀ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਇਹ ਕਾਲ ਜੀ ਤੇਰਾ ਦਿੱਤਾ ਖਾ ਰਹੇ ਆ, ਤੇਰਾ ਦਿੱਤਾ ਹੀ ਪਹਿਨ ਰਹੇ ਆ, ਤੇਰੇ ਦਿੱਤੇ ਸਵਾਸਾਂ ਨੂੰ ਅਸੀਂ ਭੋਗ ਕੇ ਚੱਲ ਫਿਰ ਰਹੇ ਆ। ਜਿਸ ਦਿਨ ਤੇਰੀ ਕਿਰਪਾ ਨਾ ਹੋਈ, ਇੱਕ ਕਦਮ ਵੀ ਨਹੀਂ ਪੁੱਟਿਆ ਜਾਣਾ। ਹਜੇ ਬੰਦਾ ਕਹਿੰਦਾ ਕਿਰਪਾ ਕਿੱਥੋਂ ਆਵੇ, ਹਜੇ ਕਿਰਪਾ ਭਾਲਦਾ। ਬਿਨਾਂ ਕਿਰਪਾ ਤੋਂ ਬਿਨਾਂ ਸਾਹ ਨਹੀਂ ਲੈ ਸਕਦਾ ਤੂੰ। ਤੇਰਾ ਧਨ ਨਹੀਂ ਕੰਮ ਆਉਣਾ, ਕੋਈ ਸੇ ਸੰਬੰਧ ਨੇ ਤੇਰੇ ਨਾਲ ਨਹੀਂ ਖਲਣਾ। ਮਾਫ ਕਰ ਦਿਓ ਸ਼ਬਦ ਕਹਿਣ ਲੱਗਾ, ਤੇਰੇ ਅਹੁਦੇ ਨੇ ਵੀ ਕੰਮ ਨਹੀਂ ਆਉਣਾ ਹੈ। ਇੱਥੇ ਤਾਂ ਪਰਮੇਸ਼ਰ ਦੀ ਕੀਰਤੀ ਨੇ ਕੰਮ ਕਰਨਾ ਹੈ। ਗੁਰੂ ਦੀ ਕਿਰਪਾ ਹੀ ਵਰਤ ਰਹੀ ਹੈ। ਚੱਤੋਂ ਪਹਿਰ ਤੇਰੇ ਤੇ ਗੁਰੂ ਦੀ ਕਿਰਪਾ ਹੈ। ਜਿਸ ਦਿਨ ਗੁਰੂ ਦੀ ਕਿਰਪਾ ਚੱਕੀ ਗਈ, ਉਸ ਦਿਨ ਤੂੰ ਮੰਜੇ ਤੇ ਪੈ ਜਾਣਾ ਭਾਈ। ਕਿਰਪਾ ਤੋਂ ਬਿਨਾਂ ਨਹੀਂ ਇੱਕ ਕਦਮ ਤੁਰਿਆ ਜਾਂਦਾ। ਸਤਿਗੁਰੂ ਜੀ ਉੱਠ ਕੇ ਜਦੋਂ ਲੰਗਰ ਵਿੱਚ ਆਏ, ਸਿੱਖਾਂ ਨੇ ਹੱਥ ਜੋੜ ਕੇ ਆਖਿਆ, ਮਹਾਰਾਜ ਅੱਜ ਕੀ ਗੱਲ ਪ੍ਰਸ਼ਾਦਾ ਨਹੀਂ ਤੁਸੀਂ ਛਕਿਆ, ਇੰਨਾ ਸਮਾਂ ਲੰਮੇਰਾ ਸਮਾਂ ਬੈਠੇ ਰਹੇ। ਸਤਿਗੁਰੂ ਗੁਰੂ ਹਰਰਾਏ ਮਹਾਰਾਜ ਨੇ ਆਖਿਆ, ਭਾਈ ਗੌਂਡੇ ਨੇ ਚਰਨ ਫੜੇ ਹੋਏ ਸੀ, ਭਾਈ ਗੌਂਡਾ ਚਰਨ ਛੱਡੇ ਤਾਂ ਅਸੀਂ ਆਈਏ। ਸਿੱਖ ਕਹਿਣ ਲੱਗੇ, ਮਹਾਰਾਜ ਸਮਝ ਕੋਈ ਨਹੀਂ ਆਈ। ਕਹਿਣ ਲੱਗੇ, ਭਾਈ ਗੌਂਡਾ ਚੱਲ ਕੇ ਆ ਰਿਹਾ, ਗੌਂਡੇ ਤੋਂ ਹੀ ਪੁੱਛ ਲਿਓ। ਉਧਰੋਂ ਕਾਬਲ ਤੋਂ ਚੱਲ ਕੇ ਭਾਈ ਗੌਂਡਾ ਗੁਰੂ ਦੇ ਦੀਦਾਰੇ ਵਾਸਤੇ ਸੰਗਤ ਲੈ ਕੇ ਆ ਰਿਹਾ ਹੈ। ਤੇ ਕਾਬਲ ਤੋਂ ਚੱਲਦੇ ਹੋਏ ਕੀਰਤਪੁਰ ਸਾਹਿਬ ਭਾਈ ਗੌਂਡਾ ਆਏ। ਜਿੰਨਾ ਚਿਰ ਗੁਰੂ ਦੇ ਦੀਦਾਰੇ ਨਹੀਂ ਹੋਏ, ਪ੍ਰਸ਼ਾਦੇ ਦੀ ਬੁਰਕੀ ਭਾਈ ਗੌਂਡੇ ਨੇ ਨਹੀਂ ਛਕੀ। ਇਹਨੂੰ ਕਹਿੰਦੇ ਨੇ ਮਿਲਣ ਦੀ ਤਾਂਘ। ਜਿਸ ਦਿਨ ਤੁਹਾਨੂੰ ਭੁੱਖ ਲੱਗੇਗੀ ਨਾ, ਆ ਸਾਡੇ ਬੱਚੇ ਸਕੂਲਾਂ ਵਿੱਚੋਂ ਆਉਂਦੇ ਨਾ ਪੜ੍ਹ ਕੇ, ਜਿੱਦਾਂ ਦਾ ਪ੍ਰਸ਼ਾਦਾ ਘਰੇ ਬਣਿਆ ਹੋਵੇ, ਲਿਆ ਮਾਤਾ ਪ੍ਰਸ਼ਾਦਾ ਭੁੱਖ ਲੱਗੀ ਹੈ, ਕੋਈ ਵੀਕ ਨਹੀਂ ਕੱਢਣੀ ਉਹਨਾਂ ਨੇ, ਕੁਝ ਨਹੀਂ ਕਹਿਣਾ, ਜਿੱਦਾਂ ਦਾ ਪ੍ਰਸ਼ਾਦਾ ਛਕ ਲੈਣਾ। ਐਤਵਾਰ ਵਾਲੇ ਦਿਨ ਜਦੋਂ ਘਰੇ ਬੈਠੇ ਹੁੰਦੇ ਫਿਰ ਨੁਕਸ ਕੱਢਣਗੇ, ਆਹ ਨਹੀਂ ਅਸੀਂ ਖਾਣਾ, ਕਿਉਂਕਿ ਪਤਾ ਮਾਂ ਨੇ ਬਣਾ ਕੇ ਦੇ ਦੇਣਾ ਜਿਹੜੀ ਚੀਜ਼ ਮੰਗਾਂਗੇ।
ਤਾਂ ਇਸ ਲਈ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਬੇਨਤੀ ਕੀਤੀ, ਭਾਈ ਕਾਬਲ ਤੋਂ ਚੱਲ ਕੇ ਭਾਈ ਗੌਂਡਾ ਨਾਮ ਜਪਦਾ ਹੋਇਆ, ਪਰਮੇਸ਼ਰ ਦੀ ਕੀਰਤੀ ਕਰਦਾ ਹੋਇਆ ਗੁਰੂ ਦੇ ਦੀਦਾਰਿਆਂ ਵਾਸਤੇ ਆ ਰਹੇ ਨੇ। ਅੱਜ ਕੱਲ੍ਹ ਤਾਂ ਮਾਫ ਕਰਿਓ, ਜਦੋਂ ਅਸੀਂ ਜਾਂਦੇ ਹਾਂ ਨਾ ਧਾਰਮਿਕ ਯਾਤਰਾ ਵਾਸਤੇ, ਅਸੀਂ ਨਾਮ ਨਹੀਂ ਲੈਂਦੇ ਹਾਂ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਭਾਵੇਂ ਤੁਸੀਂ ਬੱਸਾਂ ਵਿੱਚ ਜਾਓ, ਭਾਵੇਂ ਆਪਣੀਆਂ ਗੱਡੀਆਂ ਵਿੱਚ ਜਾਓ, ਠੀਕ ਹੈ, ਹਾਸਾ ਮਖੌਲ ਥੋੜ੍ਹਾ ਬਹੁਤਾ ਚਾਹੀਦਾ ਆ, ਉਹ ਹੋ ਜਾਣਾ ਚਾਹੀਦਾ, ਪਰ ਤੁਸੀਂ ਜ਼ਰੂਰ ਬਾਣੀ ਪੜ੍ਹ ਕੇ ਜਾਇਆ ਕਰੋ। ਜਦੋਂ ਵੀ ਧਾਰਮਿਕ ਯਾਤਰਾ ਵਾਸਤੇ ਜਾਣਾ ਹੈ, ਗੁਰੂ ਦਾ ਆਸਰਾ ਲੈ ਕੇ ਜਾਣਾ ਹੈ। ਗੁਰੂ ਘਰ ਜਾਂ ਤੁਸੀਂ ਮੰਦਰਾਂ ਵਿੱਚੋਂ ਜ਼ਰੂਰ ਅਰਦਾਸ ਕਰਕੇ ਤੁਰਨੀ ਆ, ਜ਼ਰੂਰ ਤੁਰਨਾ ਹੈ, ਅਰਦਾਸ ਕਰਨੀ ਹੈ ਮਹਾਰਾਜ ਅੱਗੇ ਕਿ ਮਹਾਰਾਜ ਯਾਤਰਾ ਵਾਸਤੇ ਜਾ ਰਹੇ ਹਾਂ, ਤੁਸੀਂ ਸਹਾਇਤਾ ਕਰਿਓ, ਜਾਨੀ ਔਰ ਮਾਲੀ ਨੁਕਸਾਨ ਤੋਂ ਬਚਾਇਓ। ਤੇ ਸਤਿਗੁਰ ਦੀ ਜ਼ਰੂਰ ਕਿਰਪਾ ਕਰਦੇ ਆ, ਕਿਉਂਕਿ ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹੈ ਹਮਾਰਾ ਆਪਣਾ ਜਾਨ। ਗੁਰੂ ਆਪਣਾ ਜਾਣ ਕੇ ਸਾਡੀ ਪ੍ਰਤਿਪਾਲਨਾ ਕਰਦਾ ਹੈ, ਸਦਾ ਅੰਗ ਸੰਗ ਰਹਿਣ ਵਾਲਾ ਹੈ। ਭਾਈ ਗੌਂਡਾ ਜੀ ਜਦੋਂ ਉੱਥੇ ਪੁੱਜੇ, ਮਹਾਰਾਜ ਨੂੰ ਨਮਸਕਾਰ ਕੀਤੀ, ਭੇਟਾ ਰੱਖੀ। ਸਤਿਗੁਰ ਨੇ ਗਲਵੱਕੜੀ ਵਿੱਚ ਲੈ ਲਿਆ ਭਾਈ ਗੌਂਡੇ ਨੂੰ। ਸਿੱਖ ਪੁੱਛਣ ਲੱਗੇ, ਭਾਈ ਗੌਂਡਾ, ਸਤਿਗੁਰ ਜੀ ਕਹਿ ਰਹੇ ਨੇ ਤੁਸੀਂ ਸਾਡੇ ਚਰਨ ਨਹੀਂ ਛੱਡੇ। ਭਾਈ ਗੌਂਡੇ ਨੇ ਜਵਾਬ ਹੀ ਨਹੀਂ ਦਿੱਤਾ ਸਿੱਖਾਂ ਨੂੰ ਕੋਈ। ਨੇਤਰਾਂ ਵਿੱਚੋਂ ਹੰਝੂ ਨੇ, ਵੈਰਾਗ ਆ ਗਿਆ, ਗੁਰੂ ਸਾਹਿਬ ਦੇ ਚਰਨ ਪ੍ਰਤੱਖ ਹੋ ਕੇ ਵੀ ਨਹੀਂ ਛੱਡ ਰਹੇ। ਫਿਰ ਸਿੱਖਾਂ ਨੇ ਉਹਨਾਂ ਦੇ ਨਾਲ ਦੇ ਸਿੱਖਾਂ ਨੂੰ ਪੁੱਛਿਆ ਕਿ ਭਾਈ ਗੌਂਡਾ ਫਲਾਣੇ ਦਿਨ ਕੀ ਕਰ ਰਹੇ ਸੀ? ਸਿੱਖਾਂ ਆਖਿਆ ਬਈ ਭਾਈ ਗੌਂਡਾ ਇੰਨੇ ਤੋਂ ਇੰਨਾ ਟਾਈਮ ਬੈਠੇ ਰਹੇ ਸਮਾਧੀ ਵਿੱਚ। ਸਿੱਖ ਕਹਿਣ ਲੱਗੇ ਇੱਥੇ ਗੁਰੂ ਹਰਰਾਏ ਸਾਹਿਬ ਜੀ ਬੈਠੇ ਰਹੇ। ਭਾਈ ਗੌਂਡੇ ਦੀ ਵੀ ਧੰਨ ਧੰਨ ਹੋਈ ਤੇ ਸਤਿਗੁਰੂ ਗੁਰੂ ਹਰਰਾਏ ਮਹਾਰਾਜ ਜੀ ਵੀ ਸਿੱਖਾਂ ਨੇ ਧੰਨ ਧੰਨ ਕੀਤੀ। ਇਹ ਹੈ ਗੁਰੂ ਦੀ ਵਡਿਆਈ, ਇਹ ਹੈ ਗੁਰੂ ਦਾ ਪ੍ਰੇਮ। ਮਹਾਰਾਜ ਕਹਿੰਦੇ ਜਿਹੜਾ ਬਾਣੀ ਸੁਣਦਾ ਨਾ, ਲਾਗੈ ਸਹਿਜ ਧਿਆਨ, ਸੁਣਿਆ ਲਾਗੈ ਸਹਿਜ ਧਿਆਨ, ਸੁਤੇ ਸਿੱਧੀ ਉਹਨਾਂ ਦਾ ਧਿਆਨ ਗੁਰੂ ਦੇ ਚਰਨਾਂ ਨਾਲ ਜੁੜ ਜਾਂਦਾ ਹੈ। ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਐਸਾ ਗੁਰ ਐਸਾ ਗੁਰ ਐਸਾ
ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ,
ਐਸਾ ਗੁਰ
ਐਸਾ ਗੁਰ ਵਡ ਭਾਗੀ ਪਾਇਆ।
ਭੂਲੇ ਮਾਰਗ ਜਿਨਹਿ
ਬਤਾਇਆ,
ਭੂਲੇ ਮਾਰਗ ਜਿਨ ਹੈ
ਬਤਾਇਆ।
ਐਸਾ ਗੁਰ,
ਐਸਾ ਗੁਰ, ਐਸਾ ਗੁਰ, ਐਸਾ ਗੁਰ,
ਐਸਾ ਗੁਰ,
ਐਸਾ ਗੁਰ, ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ। Waheguru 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 waheguru.
ਸਾਰੇ ਬੋਲਿਓ ਜੀ, ਸਾਰੇ ਬੋਲਿਓ। Waheguru waheguru
waheguru waheguru
ਜੀ, ਵਾਹਿਗੁਰੂ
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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦਿ। ਆਨੰਦ ਭਇਆ ਮੇਰੀ ਲਾਏ।
ਸਤਿਗੁਰੂ ਮੈਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ, ਸ਼ਬਦ ਗਾਵਣ ਆਈਆਂ। ਹਰੀ ਕੇਰਾ ਮਨ ਜਿਨੀ ਵਸਾਇਆ,
ਕਹੈ ਨਾਨਕ ਨੰਦ ਹੋਆ
ਸਤਿਗੁਰੂ ਮੈਂ ਪਾਇਆ।
ਏ ਨਾਨਕ
ਸਦਾ ਰਹੋ ਹਰਿ ਨਾਏ, ਮਨ ਮੇਰੇ ਦੁਖ ਸਭ ਸਾਰਨਾ,
ਪੂਰੀ ਕਰ
ਕਾਰਜ ਸਭ ਸਵਾਰਨਾ। ਸੋਚਾ ਮਨ ਸਾਰੇ,
ਕਹੈ ਨਾਨਕ ਮਨ ਮੇਰੇ
ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ
ਕਿਆ ਨਾਹੀ ਕਰ ਤੇਰੇ ਆਜੇ ਸ਼ਬਦ ਕਰੇ। ਸੱਚੇ ਸਾਹਿਬ ਕਿਆ ਨਾਹੀ ਕਰ ਤੇਰੇ, ਸੱਚਾ ਨਾਮ।
ਨਾਮ ਆਧਾਰ
ਦੁੱਖਾਂ ਸਭ
ਸਾਧ ਸੰਗਤ ਆਏ ਵਸਿਆ,
ਇੱਛਾ ਸਭ ਪੁਜਾਈਆਂ,
ਸਦਾ ਗੁਰੂ ਨਾਨਕ ਲਾਜ ਰਖਾਈ।
ਤਿਸ ਕੀ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ,
ਸ਼ਬਦ ਕਰੋ ਤੇਰਾ ਸਾਚਾ ਨਾਮ ਮੇਰਾ ਆਧਾਰ। ਹਰ ਸੁਭਾਗੈ ਨਰ ਸੁਭਾਗੈ ਸ਼ਬਦ ਬਾਜੇ ਕਲਾ ਰਿਜ਼ਕ ਧਾਰੀਆਂ।
ਕਲਗੀਧਰ ਪਿਤਾ ਸਾਹਿਬ ਕਮਾਲ ਜੋਗੀ ਪ੍ਰੀਤਮ ਬਾਦਸ਼ਾਹ ਦਰਵੇਸ਼, ਚਿੱਟੀਆਂ ਬਾਗਾਂ ਵਾਲੇ ਨੀਲੇ ਕੇ ਦਾਨੀ ਸਰਬੰਸ ਪਿਤਾ ਬਾਦਸ਼ਾਹ ਦਰਵੇਸ਼ ਸ਼ਾਹੀ ਸ਼ਹਿਨਸ਼ਾਹ ਗੁਰੂ ਕਲਗੀਧਰ ਪਿਤਾ ਜੀ ਸਭ ਥਾਈਂ ਹੋਈ ਸਹਾਈ। ਦਸਾਂ ਪਾਤਸ਼ਾਹੀਆਂ ਕੀ ਜੋਤ ਚਵਰ ਛਤਰ ਤਖਤ ਦੇ ਮਾਲਕ ਧੰਨ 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 ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਆਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿ। ਲਓ ਜੀ, ਅੱਜ ਦਾ ਵਲੋਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।